ਸੀਗਾ ਤੇ ਬਸ ਕੁੰਡਾ ਲਾ ਕੇ ਤੇ ਨਹਾਉਣ ਲੱਗ ਪਈਆਂ।
ਹੂੰ ਹੂੰ ਹੂੰ।
ਬਾਅਦ ਚ ਬਸ ਮਰੀਆਂ ਹੀ ਮਰੀਆਂ ਦੋਵੇਂ।
ਕਿੰਨੀ ਕਿੰਨੀ ਉਮਰ ਸੀ ਕੁੜੀਆਂ ਦੀ?
ਕੁੜੀ ਦੀ ਇੱਕ ਦੀ ਦਸ ਸਾਲ ਸੀ, ਇੱਕ ਦੀ ਬਾਰਾਂ ਸਾਲ।
ਅੱਛਾ ਅੱਛਾ, ਠੀਕ ਹੈ। ਤੇ ਪਤਾ ਕਦੋਂ ਲੱਗਾ ਫਿਰ ਜਿੱਦਾਂ?
ਪਤਾ ਸਾਨੂੰ ਸਾਢੇ ਬਾਰਾਂ ਵਜੇ ਪਤਾ ਲੱਗਾ।
ਅੱਛਾ, ਠੀਕ ਹੈ।
ਬਾਰਾਂ ਕੁ ਵਜੇ ਨਹਾਉਣ ਵੜੀਆਂ, ਮੈਂ ਬਾਰਾਂ ਕੁ ਵਜੇ ਘਰੋਂ ਇੱਥੋਂ ਗਿਆ ਸੀਗਾ ਤੇ ਬਸ ਕੁੰਡਾ ਲਾ ਕੇ ਤੇ ਨਹਾਉਣ ਲੱਗ ਪਈਆਂ।
ਠੀਕ ਹੈ। ਹੂੰ ਹੂੰ ਹੂੰ।
ਬਾਅਦ ਚ ਬਸ ਮਰੀਆਂ ਹੀ ਮਰੀਆਂ ਦੋਵੇਂ।
ਕਿੰਨੀ ਕਿੰਨੀ ਉਮਰ ਸੀ ਕੁੜੀਆਂ ਦੀ?
ਕੁੜੀ ਦੀ ਇੱਕ ਦੀ ਦਸ ਸਾਲ ਸੀ, ਇੱਕ ਦੀ ਬਾਰਾਂ ਸਾਲ।
ਅੱਛਾ ਅੱਛਾ, ਠੀਕ ਹੈ। ਤੇ ਪਤਾ ਕਦੋਂ ਲੱਗਾ ਫਿਰ ਜਿੱਦਾਂ?
ਪਤਾ ਸਾਨੂੰ ਸਾਢੇ ਬਾਰਾਂ ਵਜੇ ਪਤਾ ਲੱਗਾ।
ਅੱਛਾ, ਠੀਕ ਹੈ।
ਬਾਰਾਂ ਕੁ ਵਜੇ ਨਹਾਉਣ ਵੜੀਆਂ, ਮੈਂ ਬਾਰਾਂ ਕੁ ਵਜੇ ਘਰੋਂ ਇੱਥੋਂ ਗਿਆ
ਠੀਕ ਹੈ।
ਸੀਗਾ ਤੇ ਬਸ ਕੁੰਡਾ ਲਾ ਕੇ ਤੇ ਨਹਾਉਣ ਲੱਗ ਪਈਆਂ।
ਹੂੰ ਹੂੰ ਹੂੰ।
ਬਾਅਦ ਚ ਬਸ ਮਰੀਆਂ ਹੀ ਮਰੀਆਂ ਦੋਵੇਂ।
ਕਿੰਨੀ ਕਿੰਨੀ ਉਮਰ ਸੀ ਕੁੜੀਆਂ ਦੀ?
ਕੁੜੀ ਦੀ ਇੱਕ ਦੀ ਦਸ ਸਾਲ ਸੀ, ਇੱਕ ਦੀ ਬਾਰਾਂ ਸਾਲ।
ਅੱਛਾ ਅੱਛਾ, ਠੀਕ ਹੈ। ਤੇ ਪਤਾ ਕਦੋਂ ਲੱਗਾ ਫਿਰ ਜਿੱਦਾਂ?
ਪਤਾ ਸਾਨੂੰ ਸਾਢੇ ਬਾਰਾਂ ਵਜੇ ਪਤਾ ਲੱਗਾ।
ਅੱਛਾ, ਠੀਕ ਹੈ।
ਬਾਰਾਂ ਕੁ ਵਜੇ ਨਹਾਉਣ ਵੜੀਆਂ, ਮੈਂ ਬਾਰਾਂ ਕੁ ਵਜੇ ਘਰੋਂ ਇੱਥੋਂ ਗਿਆ।
ਠੀਕ ਹੈ।